ਠੰਡ ਦੇ ਮੌਸਮ 'ਚ ਨਜ਼ਰ ਆਉਣ ਆਹ ਲੱਛਣ ਤਾਂ ਹੋ ਜਾਓ ਸਾਵਧਾਨ, ਕਿਤੇ ਇਹ ਕੈਂਸਰ ਤਾਂ ਨਹੀਂ। ਸਰਦੀ ਵੱਧਦੀ ਜਾ ਰਹੀ ਹੈ, ਇਹ ਕੰਮ ਕਰਨਾ ਕਰ ਦਿਓ ਬੰਦ। ਸਰਦੀ ਦੇ ਮੌਸਮ ਵਿੱਚ ਅਕਸਰ ਟੌਨਸਲਜ਼ ਦੀ ਸਮੱਸਿਆ ਸਾਨੂੰ ਪਰੇਸ਼ਾਨ ਕਰਦੀ ਹੈ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਆਖਰ ਇਹ ਟੌਨਸਲ ਹੁੰਦੇ ਕੀ ਨੇ। ਆਓ ਤੁਹਾਨੂੰ ਦੱਸਦੇ ਹਾਂ। ਦਰਅਸਲ ਸਾਡੇ ਮੂੰਹ ਦੇ ਪਿਛਲੇ ਪਾਸੇ ਦੋ ਅੰਡਾਕਾਰ ਪੈਡ ਹੁੰਦੇ ਨੇ, ਇਹਨਾਂ ਨੂੰ ਟੌਨਸਲ ਕਿਹਾ ਜਾਂਦਾ ਹੈ। ਜਦੋਂ ਸਰਦੀ ਦਾ ਮੌਸਮ ਆਉਂਦਾ ਹੈ ਤਾਂ ਬਹੁਤ ਸਾਰੇ ਲੋਕ ਗਲੇ ਵਿੱਚ ਖਰਾਸ਼, ਖਾਂਸੀ ਅਤੇ ਸੋਜ ਵਰਗੀਆਂ ਸਮੱਸਿਆਵਾਂ ਤੋਂ ਪੀੜਤ ਹੁੰਦੇ ਨੇ। ਅਜਿਹਾ ਟੌਨਸਲ ਇਨਫੈਕਸ਼ਨ ਕਰਕੇ ਹੋ ਸਕਦਾ ਹੈ। ਇਸ ਲਾਗ ਨੂੰ ਟੌਨਸਲਟਿਸ ਕਿਹਾ ਜਾਂਦਾ ਹੈ। ਮੀਡੀਆ ਰਿਪੋਰਟਾਂ ਮੁਤਾਬਕ ਟੌਨਸਲ ਦੀ ਸਮੱਸਿਆ ਕਿਸੇ ਵੀ ਉਮਰ 'ਚ ਪਰੇਸ਼ਾਨ ਕਰ ਸਕਦੀ ਹੈ। ਕਈ ਵਾਰ ਇੰਨਾ ਗੰਭੀਰ ਹੋ ਜਾਂਦਾ ਹੈ ਕਿ ਇਸ ਨਾਲ ਬੁਖਾਰ ਵੀ ਹੋ ਸਕਦਾ ਹੈ। ਹਾਲਾਂਕਿ ਟੌਨਸਲ ਦੀ ਸਮੱਸਿਆ ਇੱਕ ਹਫ਼ਤੇ ਦੇ ਅੰਦਰ ਅੰਦਰ ਦੂਰ ਹੋ ਜਾਂਦੀ ਹੈ, ਪਰ ਜਦੋਂ ਵੀ ਇਹ ਲੰਬੇ ਸਮੇਂ ਤੱਕ ਬਣੀ ਰਹਿੰਦੀ ਹੈ ਤਾਂ ਇਹ ਕੈਂਸਰ ਦਾ ਰੂਪ ਲੈ ਸਕਦੀ ਹੈ। ਜਦੋਂ ਟੌਨਸਲ ਦੇ ਸੈੱਲ ਅਸਧਾਰਨ ਤੌਰ ਤੇ ਵੱਧਦੇ ਨੇ ਤਾਂ ਟੌਨਸਲ ਕੈਂਸਰ ਹੋ ਸਕਦਾ ਹੈ। ਟੌਨਸਲ ਕੈਂਸਰ ਤੋਂ ਪੀੜਤ ਵਿਅਕਤੀ ਨੂੰ ਨਿਗਲਣ ਵਿੱਚ ਮੁਸ਼ਕਲ, ਗਰਦਨ ਵਿੱਚ ਸੋਜ ਅਤੇ ਦਰਦ, ਜਬਾੜੇ ਵਿੱਚ ਅਕੜਾਅ ਅਤੇ ਕੰਨਾਂ ਵਿੱਚ ਦਰਦ ਦਾ ਸਾਹਮਣਾ ਕਰਨਾ ਪੈਂਦਾ ਹੈ। ਜਦੋਂ ਵੀ ਤੁਸੀਂ ਅਜਿਹੇ ਲੱਛਣ ਦੇਖਦੇ ਹੋ ਤਾਂ ਤੁਹਾਨੂੰ ਸਾਵਧਾਨ ਹੋ ਜਾਣਾ ਚਾਹੀਦਾ ਹੈ। ਆਹ ਲੱਛਣ ਨਜ਼ਰ ਆਉਣ ਤਾਂ ਹੋ ਜਾਓ ਸਾਵਧਾਨ। ਨਿਗਲਣ ਵਿੱਚ ਪਰੇਸ਼ਾਨ ਹੋਣਾ, ਲੀਚਿੰਗ ਦੇ ਦੌਰਾਨ ਦਰਦ, ਕੰਨਾਂ ਵਿੱਚ ਲਗਾਤਾਰ ਦਰਦ ਹੋਣਾ, ਆਵਾਜ਼ ਦਾ ਬਣਾਵਟੀ ਹੋ ਜਾਣਾ, ਭਾਰ ਵਧਣਾ, ਭੁੱਖ ਨਾ ਲੱਗਣਾ ਅਤੇ ਵਾਰ-ਵਾਰ ਥਕਾਵਟ ਹੋਣਾ, ਸਰਵਾਈਕਲ ਲਿੰਫ ਨੋਡ ਵਧਣੀ, ਜਬਾੜੇ ਦਾ ਸਖਤ ਹੋਣਾ। ਕਿਉਂ ਹੁੰਦੇ ਨੇ ਟੌਨਸਲ? ਟੌਨਸਲ ਦੇ ਜ਼ਿਆਦਾਤਰ ਮਾਮਲੇ ਆਮ ਵਾਇਰਸ ਦੀ ਲਾਗ ਕਾਰਨ ਹੁੰਦੇ ਨੇ, ਪਰ ਕਈ ਵਾਰ ਇਹ ਬੈਕਟੀਰੀਆ ਦੀ ਲਾਗ ਕਾਰਨ ਵੀ ਹੋ ਜਾਂਦਾ ਹੈ। ਜ਼ਿਆਦਾਤਰ ਮਾਮਲਿਆਂ ਵਿੱਚ ਟੌਨਸਲਜ਼ ਸਟ੍ਰੈਪਟੋਕੋਕਲ ਬੈਕਟੀਰੀਆ ਕਰਕੇ ਹੁੰਦਾ ਹੈ। ਇਸ ਨਾਲ ਸਟ੍ਰੈਪ ਥਰੋਟ ਵੀ ਹੋ ਜਾਂਦਾ ਹੈ। ਜੇਕਰ ਇਸ ਦਾ ਸਮੇਂ ਸਿਰ ਇਲਾਜ ਨਾ ਕੀਤਾ ਜਾਵੇ ਤਾਂ ਇਹ ਸਥਿਤੀ ਖਤਰਨਾਕ ਹੋ ਸਕਦੀ ਹੈ। ਇਹ ਜਾਣਕਾਰੀ ਮਾਹਿਰ ਡਾਕਟਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਗਈ ਹੈ। ਵੀਡੀਓ ਚੰਗੀ ਲੱਗੀ ਤਾਂ ਹੀ ਲਾਈਕ ਤੇ ਸ਼ੇਅਰ ਕਰਿਓ। ਇਸੇ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਲੈ ਕੇ ਆਉਂਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।